ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਸ਼੍ਰੀ ਤੁਸ਼ਾਰ ਗੁਪਤਾ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਆਦਮੀ, ਪ੍ਰਾਈਵੇਟ ਆਦਮੀ ਆਪਦਾ ਵੈਪਨ ਲੈ ਕੇ ਉਹਦੀ ਫੋਟੋ ਸੋਸ਼ਲ ਮੀਡੀਆ ਤੇ ਅਪਲੋਡ ਨਹੀਂ ਕਰ ਸਕਦਾ। ਇਸ ਦੇ ਨਾਲ ਅਸਲਾ ਜਿਹੜਾ ਪ੍ਰਮੋਟ ਹੁੰਦਾ ਹੈ ਤੇ ਆਮ ਲੋਕਾਂ ਦੇ ਮਨ 'ਚ ਵੀ ਡਰ ਪੈਂਦਾ ਹੈ। ਇਸੇ ਲੜੀ ਦੇ ਤਹਿਤ ਕੱਲ੍ਹ ਅਸੀਂ ਸਾਡੇ ਐਸਆਈ ਗੁਰਮੀਤ ਸਿੰਘ ਥਾਣੇ ਬੈਠੇ ਸੀ ਤੇ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਵਾਇਰਲ ਹੋ ਰਹੀ ਸੀ। ਇੱਕ ਨੌਜਵਾਨ ਲੜਕਾ ਆਪਦੇ ਹੱਥ ਵਿੱਚ ਇੱਕ ਬਾਰਾਂ ਬੋਰ ਰਾਈਫਲ ਤੇ ਰਿਵਾਲਵਰ ਫੜ ਕੇ ਹਵਾ 'ਚ ਲਹਿਰਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਉਹਨੇ ਇੱਕ ਗੱਡੀ ਹੈ P B zero three A T ਬਾਰਾਂ ਛੱਤੀ ਸਕੋਡਾ ਬਲੈਕ ਕਲਰ ਦੀ, ਉਹ ਤੇ ਲੇਜ਼ਰ ਲਾਈਟਾਂ ਵੀ ਲਾਈਆਂ ਸੀਗੀਆਂ। ਉਸ ਗੱਡੀ ਵਿੱਚ ਉਹਨੇ ਭੜਕਾਊ ਗਾਣਾ ਲਾ ਕੇ ਇੱਕ ਪੁਲਿਸ ਨਾਕੇ ਦੀ ਨਾਲ ਵੀਡੀਓ ਪਾਈ ਸੀ ਤੇ ਜਿਹੜੀ ਕਾਨੂੰਨ ਦੀ ਉਲੰਘਣਾ ਕੀਤੀ ਸੀ। ਇਹਦੇ ਵਿੱਚ ਅਸੀਂ ਜਿਹੜਾ ਜੋ ਲੜਕਾ ਵੈਰੀਫਾਈ ਕੀਤਾ, ਇਹਦਾ ਨਾਮ ਸੀ ਜੀਵਨਜੋਤ ਸਿੰਘ ਪੁੱਤਰ ਕੇਵਲ ਸਿੰਘ ਵਾਸੀ ਕੋਟ ਭਾਈ। ਇਹ ਵੀ ਪਤਾ ਲੱਗਾ ਵੀ ਇਹਦੇ ਕੋਲ ਆਪਦਾ ਕੋਈ ਵੈਪਨ ਨਹੀਂ ਹੈ, ਵੀ ਜਿਹੜੇ ਵੈਪਨ ਹੈ ਵੀ ਕਿਸੇ ਬੰਦੇ ਦੇ ਨੇ ਵੀਡੀਓ 'ਚ ਸ਼ੋਅ ਕੀਤੇ ਆ, ਜਿਹਦੇ ਸੰਬੰਧ 'ਚ ਅਸੀਂ ਐਫ I R number ਇੱਕ ਸੌ ਛਿਆਸੀ ਮਿਤੀ ਤੀਹ ਗਿਆਰਾਂ ਚੌਵੀ ਅੰਡਰ ਸੈਕਸ਼ਨ ਪੱਚੀ ਸਤਾਈ ਤਿੰਨ ਆਠ ਆਰਮ ਐਕਟ ਪੀ ਐਸ ਕੋਟ ਭਾਈ ਦਰਜ ਰਜਿਸਟਰ ਕਰਕੇ ਦੋਸ਼ੀ ਜੀਵਨਜੋਤ ਸਿੰਘ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰ ਲਿਆ। ਜਿਹੜੀ ਗੱਡੀ ਹੈ P B zero three A T ਬਾਰਾਂ ਛੱਤੀ, ਇਹ ਵੀ ਅਸੀਂ ਰਿਕਵਰ ਕਰ ਲਈ ਹੈ। ਜਿਹੜਾ ਬਾਅਦ ਵੈਰੀਫਾਈ ਕਰਨ ਤੋਂ ਬਾਅਦ ਪਤਾ ਲੱਗਾ ਵੀ ਜਿਹੜੇ ਵੈਪਨ ਹੈ ਗੁਰਨੈਲ ਸਿੰਘ ਸਨ ਆਫ ਸੰਪੂਰਨ ਸਿੰਘ ਵਾਸੀ ਕੋਟ ਭਾਈ ਦੇ ਨੇ। ਤੇ ਗੁਰਨੈਲ ਸਿੰਘ ਦੇ ਖਿਲਾਫ ਵੀ ਅਸੀਂ ਬਣਦੀਆਂ ਧਾਰਾਵਾਂ ਦੇ ਤਹਿਤ ਕਾਨੂੰਨੀ ਕਾਰਵਾਈ ਕਰਾਂਗੇ। ਤੇ ਮੇਰੀ ਆਮ ਲੋਕਾਂ ਨੂੰ, ਪਬਲਿਕ ਨੂੰ ਅਪੀਲ ਹੱਥ ਜੋੜ ਕੇ ਵੀ ਇਸੇ ਤਰ੍ਹਾਂ ਦਾ ਕੋਈ ਵੀ ਕੰਮ ਨਾ ਕਰੋ ਜੋ ਸਾਨੂੰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਲੋੜ ਪਵੇ, ਤੇ ਨਾ ਹੀ ਕੋਈ ਵੈਪਨ ਦੀ ਫੋਟੋ, ਵੈਪਨ ਹੱਥ 'ਚ ਫੜ ਕੇ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਜਾਵੇ। ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਤੇ ਸ਼੍ਰੀ ਤੁਸ਼ਾਰ ਗੁਪਤਾ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਸਾਨੂੰ ਸਖਤ ਹਦਾਇਤਾਂ ਨੇ ਕਿ ਕੋਈ ਵੀ ਆਦਮੀ, ਪ੍ਰਾਈਵੇਟ ਆਦਮੀ ਆਪਦਾ ਵੈਪਨ ਲੈ ਕੇ ਉਹਦੀ ਫੋਟੋ ਸੋਸ਼ਲ ਮੀਡੀਆ ਤੇ ਅਪਲੋਡ ਨਹੀਂ ਕਰ ਸਕਦਾ। ਇਸ ਦੇ ਨਾਲ ਅਸਲਾ ਜਿਹੜਾ ਪ੍ਰਮੋਟ ਹੁੰਦਾ ਹੈ ਤੇ ਆਮ ਲੋਕਾਂ ਦੇ ਮਨ 'ਚ ਵੀ ਡਰ ਪੈਂਦਾ ਹੈ। ਇਸੇ ਲੜੀ ਦੇ ਤਹਿਤ ਕੱਲ੍ਹ ਅਸੀਂ ਸਾਡੇ ਐਸਆਈ ਗੁਰਮੀਤ ਸਿੰਘ ਥਾਣੇ ਬੈਠੇ ਸੀ ਤੇ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਵੀਡੀਓ ਵਾਇਰਲ ਹੋ ਰਹੀ ਸੀ। ਇੱਕ ਨੌਜਵਾਨ ਲੜਕਾ ਆਪਦੇ ਹੱਥ ਵਿੱਚ ਇੱਕ ਬਾਰਾਂ ਬੋਰ ਰਾਈਫਲ ਤੇ ਰਿਵਾਲਵਰ ਫੜ ਕੇ ਹਵਾ 'ਚ ਲਹਿਰਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਉਹਨੇ ਇੱਕ ਗੱਡੀ ਹੈ P B zero three A T ਬਾਰਾਂ ਛੱਤੀ ਸਕੋਡਾ ਬਲੈਕ ਕਲਰ ਦੀ, ਉਹ ਤੇ ਲੇਜ਼ਰ ਲਾਈਟਾਂ ਵੀ ਲਾਈਆਂ ਸੀਗੀਆਂ। ਉਸ ਗੱਡੀ ਵਿੱਚ ਉਹਨੇ ਭੜਕਾਊ ਗਾਣਾ ਲਾ ਕੇ ਇੱਕ ਪੁਲਿਸ ਨਾਕੇ ਦੀ ਨਾਲ ਵੀਡੀਓ ਪਾਈ ਸੀ ਤੇ ਜਿਹੜੀ ਕਾਨੂੰਨ ਦੀ ਉਲੰਘਣਾ ਕੀਤੀ ਸੀ। ਇਹਦੇ ਵਿੱਚ ਅਸੀਂ ਜਿਹੜਾ ਜੋ ਲੜਕਾ ਵੈਰੀਫਾਈ ਕੀਤਾ, ਇਹਦਾ ਨਾਮ ਸੀ ਜੀਵਨਜੋਤ ਸਿੰਘ ਪੁੱਤਰ ਕੇਵਲ ਸਿੰਘ ਵਾਸੀ ਕੋਟ ਭਾਈ। ਇਹ ਵੀ ਪਤਾ ਲੱਗਾ ਵੀ ਇਹਦੇ ਕੋਲ ਆਪਦਾ ਕੋਈ ਵੈਪਨ ਨਹੀਂ ਹੈ, ਜਿਹੜੇ ਵੈਪਨ ਵੀ ਕਿਸੇ ਬੰਦੇ ਦੇ ਨੇ ਵੀਡੀਓ 'ਚ ਸ਼ੋਅ ਕੀਤੇ ਆ, ਜਿਹਦੇ ਸੰਬੰਧ 'ਚ ਅਸੀਂ ਐਫ I R number ਇੱਕ ਸੌ ਛਿਆਸੀ ਮਿਤੀ ਤੀਹ ਗਿਆਰਾਂ ਚੌਵੀ ਅੰਡਰ ਸੈਕਸ਼ਨ ਪੱਚੀ ਸਤਾਈ ਤਿੰਨ ਅੱਠ ਆਰਮ ਐਕਟ ਪੀ ਐਸ ਕੋਟ ਭਾਈ ਦਰਜ ਰਜਿਸਟਰ ਕਰਕੇ ਦੋਸ਼ੀ ਜੀਵਨ ਜੋਤ ਸਿੰਘ ਨੂੰ ਜਿਹੜਾ ਅਸੀਂ ਗ੍ਰਿਫਤਾਰ ਕਰ ਲਿਆ। ਜਿਹੜੀ ਗੱਡੀ ਹੈ P B zero three A T ਬਾਰਾਂ ਛੱਤੀ, ਇਹ ਵੀ ਅਸੀਂ ਰਿਕਵਰ ਕਰ ਲਈ ਹੈ। ਜਿਹੜਾ ਬਾਅਦ ਵੈਰੀਫਾਈ ਕਰਨ ਤੋਂ ਬਾਅਦ ਪਤਾ ਲੱਗਾ ਵੀ ਜਿਹੜਾ ਵੈਪਨ ਹੈ ਗੁਰਨੈਲ ਸਿੰਘ ਸਨ ਸੰਪੂਰਨ ਸਿੰਘ ਵਾਸੀ ਕੋਟ ਭਾਈ ਦੇ ਨੇ। ਤੇ ਗੁਰਨੈਲ ਸਿੰਘ ਦੇ ਖਿਲਾਫ ਵੀ ਅਸੀਂ ਬਣਦੀਆਂ ਧਾਰਾਵਾਂ ਇੱਥੇ ਤਹਿਤ ਕਾਨੂੰਨੀ ਕਾਰਵਾਈ ਕਰਾਂਗੇ। ਤੇ ਮੇਰੀ ਆਮ ਲੋਕਾਂ ਨੂੰ ਜਾਂ ਪਬਲਿਕ ਨੂੰ ਅਪੀਲ ਹੱਥ ਜੋੜ ਕੇ ਵੀ ਇਸੇ ਤਰ੍ਹਾਂ ਦਾ ਕੋਈ ਵੀ ਕੰਮ ਨਾ ਕਰੋ ਜੋ ਸਾਨੂੰ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਲੋੜ ਪਵੇ, ਤੇ ਨਾ ਹੀ ਕੋਈ ਵੈਪਨ ਦੀ ਫੋਟੋ, ਵੈਪਨ ਹੱਥ 'ਚ ਫੜ ਕੇ ਕੋਈ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕੀਤੀ ਜਾਵੇ।